ਸਤਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਆਪਾਂ ਪਹਿਲਾਂ ਵੀ ਪਾਵਨ ਪਵਿੱਤਰ ਇਤਿਹਾਸ ਸਰਵਣ ਕੀਤਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਬਿਰਾਗ ਦੀ ਮੂਰਤ। ਸਤਿਗੁਰਾਂ ਦਾ ਜਿਨ੍ਹਾਂ ਨੇ ਵੀ ਸਿਮਰਿਆ, ਪ੍ਰਮਾਤਮਾ ਨੂੰ ਜਿਨ੍ਹਾਂ ਨੇ ਵੀ ਯਾਦ ਕੀਤਾ, ਪ੍ਰਮਾਤਮਾ ਹਰ ਹਾਲ 'ਚ ਆਪਣੇ ਭਗਤਾਂ ਦੇ ਪਾਸ ਪਹੁੰਚਿਆ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਮਹਾਂਪੁਰਖਾਂ ਵੱਲੋਂ ਇਹ ਜਦੋਂ ਤੋਂ ਮਹਾਨ ਸਾਲਾਨਾ ਇਕੋਤਰੀ ਸਮਾਗਮ ਸ਼ੁਰੂ ਕੀਤੇ ਆ ਨਾ, ਮਹਾਂਪੁਰਖਾਂ ਨੇ ਆਪਣੇ ਲਈ ਨਹੀਂ, ਕਿਤੇ ਸਾਡਾ ਜੀਵਨ ਸਫਲ ਹੋ ਜਾਏ, ਸਾਡਾ ਜੀਵਨ ਅਸੀਂ ਕਾਹਦੇ ਲਈ ਸੰਸਾਰ ਤੇ ਆਏ ਆ, ਸਾਡਾ ਜੀਵਨ ਕਿਤੇ ਵਿਅਰਥ ਨਾ ਚਲਾ ਜਾਏ, ਸਾਡਾ ਜੀਵਨ ਲੇਖੇ ਲੱਗ ਜਾਏ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਇਹ ਸਾਡੇ ਲਈ ਸੁੰਦਰ ਦੀਵਾਨ ਹਾਲ ਤੇ ਸਤਿਗੁਰ ਦੇ ਸਤਿਕਾਰ ਲਈ ਏਡਾ ਵੱਡਾ ਸਤਿਕਾਰ ਮਹਾਂਪੁਰਖਾਂ ਵੱਲੋਂ ਦੇਸ਼ਾਂ ਵਿਦੇਸ਼ਾਂ ਜਾ ਕੇ ਗੁਰੂ ਨਾਨਕ ਘਰ ਦਾ ਹੋਕਾ ਦਿੱਤਾ। ਇਹੀ ਸਮਝਾਉਣਾ ਕੀਤਾ ਇਹ ਜੀਵਨ ਸਾਡਾ ਜਿਹੜਾ ਸਾਨੂੰ ਸਤਿਗੁਰਾਂ ਦੀ ਕਿਰਪਾ ਦੁਆਰਾ ਮਿਲਿਆ। ਤੇ ਜਿਸ ਤਰ੍ਹਾਂ ਅਸੀਂ ਕਹਿੰਦੇ ਬੰਦਾ ਨਾਮ ਜਪਦਾ ਤੇ ਇੱਕ ਮਹਾਤਮਾ ਨੇ ਲੰਬਾ ਸਮਾਂ ਤਪ ਕੀਤਾ ਤੇ ਪਰਮਾਤਮਾ ਨੂੰ ਕਿਹਾ ਸਾਨੂੰ ਇਹਦਾ ਫਲ ਦਿਓ, ਅਸੀਂ ਇੰਨਾ ਲੰਬਾ ਸਮਾਂ ਬੰਦਗੀ ਕੀਤੀ ਆ। ਕਹਿੰਦੇ ਉਹ ਧਰਤੀ ਉੱਠ ਕੇ ਖੜੀ ਹੋ ਗਈ, ਜਿਸ ਸਿਲਾ ਤੇ ਤਪ ਕੀਤਾ ਤੁਸੀਂ ਤਪ ਤਾਂ ਮੇਰੇ ਤੇ ਬੈਠ ਕੇ ਕੀਤਾ, ਪਹਿਲਾਂ ਮੇਰਾ ਹਿਸਾਬ ਦਿਓ। ਫਿਰ ਪਤਾ ਲੱਗਾ ਇਹ ਸਾਰੀ ਗੱਲ ਕਿਰਪਾ ਤੋਂ ਆਉਂਦੀ ਆ। ਕੋਈ ਵੀ ਬੰਦਾ ਨਿਤਨੇਮ ਨਹੀਂ ਕਰ ਸਕਦਾ, ਸੇਵਾ ਨਹੀਂ ਕਰ ਸਕਦਾ, ਜਦ ਵੀ ਆਉਣਾ ਸਤਿਗੁਰ ਦੀ ਕਿਰਪਾ ਤੋਂ ਆਉਣਾ। ਇਸ ਕਰਕੇ ਮਹਾਂਪੁਰਖਾਂ ਦੇ ਸਥਾਨ ਤੇ ਪਹੁੰਚਦੇ ਆ ਨਾ, ਸਤਿਗੁਰ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਕੇ ਇਹ ਸੇਵਾ ਸਿਮਰਨ ਸਤਸੰਗ ਕਰਾ ਲੈਣਾ। ਬਾਬਾ ਜੀ ਵੱਲੋਂ ਏਡਾ ਵੱਡਾ ਉਪਰਾਲਾ ਸਾਡੇ ਲਈ, ਕਿਤੇ ਸਾਡਾ ਜੀਵਨ ਸਫਲ ਹੋ ਜਾਵੇ। ਸਵੇਰੇ ਵੇਲੇ ਵੀ ਅੰਮ੍ਰਿਤ ਵੇਲੇ ਬਾਬਾ ਜੀ ਨੇ ਪ੍ਰਵਚਨ ਕੀਤਾ, ਇਹ ਤੇਈ ਦਿਨ ਗੱਲਾਂ ਮਾਰ ਕੇ ਨਹੀਂ ਚਲੇ ਜਾਣਾ ਤੇ ਆਪਣੀ ਸੁਰਤੀ ਸਤਿਗੁਰ ਦੇ ਚਰਨਾਂ 'ਚ ਰੱਖਣੀ ਆ। ਫਿਰ ਜਿਹੜੇ ਸੇਵਾ ਸਿਮਰਨ ਕਰਨਗੇ ਨਾ, ਸਤਿਗੁਰ ਉਹਨਾਂ ਦੀਆਂ ਝੋਲੀਆਂ ਭਰ ਦੇਣਗੇ। ਅਸੀਂ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਨੀ ਆ ਤੇ ਬਾਬਾ ਜੀ ਦੇ ਕਮਾਏ ਪ੍ਰਵਚਨ ਸਰਵਣ ਕਰਨੇ ਆ। ਸਾਰੀਆਂ ਸੰਗਤਾਂ ਨੇ ਬਾਬਾ ਜੀ ਦੀ ਚੜ੍ਹਦੀ ਕਲਾ ਲਈ, ਦੇਹ ਰੋਗਤਾ ਲਈ, ਤੰਦਰੁਸਤੀ ਲਈ ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਫਿਰ ਬਾਬਾ ਜੀ ਨੇ ਕੀਰਤਨ ਸ਼ੁਰੂ ਕਰਨਾ। ਬੋਲੇ ਸੋ ਨਿਹਾਲ। ਆਓ ਜੀ ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।